Urmila Matondkar ਹਮੇਸ਼ਾ ਹੀ bollywood ਦੀ ਚੰਚਲ ਤੇ ਬਬਲ ਅਦਾਕਾਰਾ ਰਹੀ ਹੈ। ਦੱਸਦੀ ਹੈ ਅਜਿਹੀਆਂ ਕਈ ਫਿਲਮਾਂ ਨੇ ਜਿਨ੍ਹਾਂ ਨੇ ਉਸ ਨੂੰ ਨੰਬਰ 1 ਹੀਰੋਇਨ ਬਣਾਉਣ ਵਿੱਚ ਕੋਈ ਕਸਰ ਜਿਹੜੀ ਹੈ ਨਹੀਂ ਛੱਡੀ। ਦੱਸਦੀ ਹੈ ਉਸਨੇ ਮੋਹਿਨ ਅਖਤਰ ਮੀਰ ਨਾਲ ਵਿਆਹ ਤੋਂ ਬਾਅਦ ਉਸਨੇ ਆਪਣਾ bollywood ਵਿੱਚ ਕੰਮ ਜਿਹੜਾ ਹੈ ਉਹ ਬੰਦ ਕਰ ਦਿੱਤਾ। ਨਾਲ ਹੀ ਇਹ ਜੋੜੀ ਪੂਰੀ ਤਰ੍ਹਾਂ ਅਟੁੱਟ ਸੀ ਤੇ ਦੱਸ ਦਈਏ bollywood ਦੇ ਸਭ ਤੋਂ ਪਿਆਰੇ ਜੋੜਿਆਂ ਵਿੱਚੋਂ ਇੱਕ ਗਿਣੀ ਜਾਂਦੀ ਸੀ। ਪਰ ਰਿਪੋਰਟ ਅਨੁਸਾਰ ਹੁਣ ਉਹਨਾਂ ਨੇ ਵਿਆਹ ਵਿੱਚ 8 ਸਾਲ ਬਿਤਾਉਣ ਤੋਂ ਬਾਅਦ ਦੋਵਾਂ ਨੇ ਤਲਾਕ ਲਈ ਅਰਜ਼ੀ ਜਿਹੜੀ ਹੈ ਉਹ ਦੇ ਦਿੱਤੀ ਹੈ। ਦੱਸ ਦਈਏ ਅੱਗੋਂ ਇਹ ਵੀ ਕਹਿਣਾ ਹੈ ਕਿ ਵੱਖ ਹੋਣਾ ਉਹਨਾਂ ਆਪਸੀ ਸ਼ਰਤਾਂ ਤੇ ਨਹੀਂ ਹੋ ਰਿਹਾ। ਸੂਤਰਾਂ ਦੀ ਮੰਨੀਏ ਤਾਂ ਅਭਿਨੇਤਰੀ ਉਰਮਿਲਾ ਨੇ ਆਪਣੇ 8 ਸਾਲ ਦੇ ਪਤੀ ਨਾਲ ਜਿਹੜਾ ਹੈ ਤਲਾਕ ਲਈ ਅਰਜ਼ੀ ਦੇ ਦਿੱਤੀ ਹੈ। ਮੁੰਬਈ ਵਿੱਚ ਅਦਾਲਤ ਤੋਂ ਮਿਲੀ ਗੁੰਮਨਾਮ ਟਿਪ ਦੇ ਅਨੁਸਾਰ ਉਰਮਿਲਾ ਨੇ ਪਹਿਲਾਂ ਹੀ ਆਪਣੇ ਵਿਆਹ ਨੂੰ ਖਤਮ ਕਰਨ ਲਈ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਸੀ ਤੇ ਨਾਲ ਹੀ ਪਰ ਵੰਡ ਦਾ ਸਹੀ ਕਾਰਨ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ ਹੈ। ਹਾਲਾਂਕਿ ਸਰੋਤ ਸੁਝਾਅ ਦਿੰਦਾ ਹੈ ਕਿ ਵੱਖ ਹੋਣਾ ਆਪਸੀ ਸ਼ਰਤਾਂ ਤੇ ਨਹੀਂ ਹੈ। ਦੱਸ ਦਈਏ ਕਈ ਵਿਚਾਰ ਕਰਨ ਤੋਂ ਬਾਅਦ ਪਰ ਉਰਮਿਲਾ ਅਤੇ ਉਹਨਾਂ ਦੇ ਪਤੀ ਨੇ ਆਪਣੇ ਵਿਆਹ ਨੂੰ ਛੱਡਣ ਦਾ ਫੈਸਲਾ ਜਿਹੜਾ ਹੈ ਕਰ ਦਿੱਤਾ ਹੈ। ਉਹ ਪਹਿਲਾਂ ਹੀ ਅਦਾਲਤ ਵਿੱਚ ਤਲਾਕ ਲਈ ਦਾਇਰ ਜਿਹੜਾ ਹੈ ਅਰਜ਼ੀ ਕਰ ਚੁੱਕੇ ਸੀ ਤੇ ਨਾਲ ਹੀ ਹਾਲ ਹੀ ਹੁਣ ਵੱਖ ਹੋਣ ਦੇ ਪਿੱਛੇ ਦਾ ਕਾਰਨ ਹਜੇ ਪਤਾ ਨਹੀਂ ਲੱਗਿਆ ਤੇ ਨਾਲ ਹੀ ਤਲਾਕ ਆਪਸੀ ਸ਼ਰਤਾਂ ਤੇ ਵੀ ਜਿਹੜਾ ਹੈ ਨਹੀਂ ਹੋ ਰਿਹਾ। ਨਾਲ ਹੀ ਦੱਸੀਏ ਕਿ ਉਰਮਿਲਾ ਤੇ ਮੋਹਿਨ ਨੇ 4 ਫਰਵਰੀ 2016 ਨੂੰ ਇੱਕ ਨਿੱਜੀ ਸਮਾਰੋਹ ਵਿੱਚ ਵਿਆਹ ਦੇ ਕਰਵਾਇਆ ਤੇ ਨਾਲ ਹੀ ਇੱਕ ਵਿਆਹ ਦੇ ਬੰਧਨ ਵਿੱਚ ਬੱਝੇ, ਪਰ ਜਿਸ ਨੇ ਕਾਫੀ ਜ਼ਿਆਦਾ ਸੁਰਖੀਆਂ ਬਟੋਰੀਆਂ ਤੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਸੁਰਖੀਆਂ ਬਟੋਰੀਆਂ ਤੇ ਵਿਆਹ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਕਾਫੀ ਜ਼ਿਆਦਾ ਵਾਇਰਲ ਹੋਈਆਂ। ਦੱਸ ਦਈਏ ਉਹਨਾਂ ਦੇ ਵਿੱਚ 10 ਸਾਲ ਉਮਰ ਦੀ ਅੰਤਰ ਸੀ ਜਿਸ ਨੇ ਲੋਕਾਂ ਦੀ ਦਿਲਚਸਪੀ ਖਿੱਚੀ। ਦੱਸ ਦਈਏ ਜਿੱਥੇ ਉਰਮਿਲਾ ਹਮੇਸ਼ਾ ਲੋਕਾਂ ਦੀ ਨਜ਼ਰ 'ਚ ਰਹੀ, ਉੱਥੇ ਹੀ ਮੋਹਿਨ ਸੀਨ ਦੀ ਜ਼ਿੰਦਗੀ ਬਾਰੇ ਲੋਕਾਂ ਨੂੰ ਘੱਟ ਹੀ ਜਾਣਿਆ ਜਾਂਦਾ ਹੈ। ਦੱਸ ਦਈਏ ਕਸ਼ਮੀਰ ਦੇ ਰਹਿਣ ਵਾਲੇ ਇੱਕ ਕਾਰੋਬਾਰੀ ਤੇ ਮਾਡਲ ਨੇ। ਮੋਹਿਨ ਸੀਨ ਦੀ ਪਹਿਲੀ ਵਾਰ 2014 ਵਿੱਚ ਡਿਜ਼ਾਈਨਰ ਮਨੀਸ਼ ਮਲਹੋਤਰਾ ਭਤੀਜੀ ਦੇ ਵਿਆਹ ਵਿੱਚ ਉਰਮਿਲਾ ਨਾਲ ਮੁਲਾਕਾਤ ਹੋਈ। ਜੋੜੇ ਦਾ ਇੱਕ ਗੂੜ੍ਹਾ ਵਿਆਹ ਹੋਇਆ ਤੇ ਜਿਸ ਵਿੱਚ ਮਲਹੋਤਰਾ ਵਰਗੀਆਂ ਕੁਝ ਜਨਤਕ ਹਸਤੀਆਂ ਵੀ ਹਾਜ਼ਰ ਹੋਈਆਂ। ਦੱਸ ਦਈਏ ਆਪਣੇ ਵਿਆਹ ਤੋਂ ਬਾਅਦ ਇਹ ਜੋੜਾ ਅੰਮ੍ਰਿਤਸਰ ਵਿੱਚ ਹਰਮੰਦਰ ਸਾਹਿਬ ਪੁੱਜਿਆ। ਤੇ ਨਾਲ ਹੀ ਮੋਹਿਸੀਨ ਨੇ ਜਿਸ ਨੇ ਸ਼ੁਰੂ ਵਿੱਚ bollywood ਦੇ ਸੁਪਨੇ ਲਏ, ਉੱਥੇ ਹੀ It's a Man's World and Luck by Chance ਵਰਗੀਆਂ ਫਿਲਮਾਂ 'ਚ ਵੀ ਨਜ਼ਰ ਆਏ। ਹਾਲ ਹੀ ਉਸਨੇ ਆਖਿਰਕਾਰ ਆਪਣਾ ਧਿਆਨ ਵਪਾਰਕ ਸੰਸਾਰ ਵੱਲ ਤਬਦੀਲ ਕਰ ਦਿੱਤਾ ਤੇ ਹੁਣ ਕਥਿਤ ਤੌਰ ਤੇ ਮਨੀਸ਼ ਮਲਹੋਤਰਾ ਦੇ ਫੈਸ਼ਨ ਲੇਬਲ ਨਾਲ ਜੁੜਿਆ ਹੋਇਆ ਹੈ। ਨਾਲ ਹੀ ਦੱਸ ਦਈਏ, ਫਿਲਹਾਲ ਨਾ ਤਾਂ ਉਰਮਿਲਾ ਤੇ ਨਾ ਹੀ ਮੋਹਿਸੀਨ ਨੇ ਅਧਿਕਾਰਤ ਤੌਰ ਤੇ ਤਲਾਕ ਦੀਆਂ ਖਬਰਾਂ ਤੇ ਕੋਈ ਟਿੱਪਣੀ ਦਿੱਤੀ ਹੈ, ਪਰ ਜਲਦ ਹੀ ਪਤਾ ਲੱਗੇਗਾ ਕਿ ਇਹਨਾਂ ਦੇ ਤਲਾਕ ਦੀਆਂ ਖਬਰਾਂ ਵਿੱਚ ਕਿੰਨੀ ਕੁ ਸੱਚਾਈ ਹੈ।